ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਢਿੱਲਵਾਂ ਕਲਾਂ ਪਿੰਡ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਅਤੇ ਕੋਟਕਪੂਰੇ ਸ਼ਹਿਰ ਦਾ ਗਵੰਡੀ ਪਿੰਡ ਆ। ਕੋਟਕਪੂਰੇ ਦੇ ਤਾਂ ਮੰਨ ਲਓ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਇਹ ਢਿੱਲਵਾਂ ਕਲਾਂ ਦੇ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬਾਈ ਹੁਣੀ ਘਰੇਲੂ ਪਰਿਵਾਰ ਆ ਤੇ ਇੱਕ ਵੈੜ ਵਿਕਾਊ ਆ ਮਿੱਤਰੋ। ਵੈੜ ਵਿਕਾਊ ਆ ਜਿਹੜੀ ਉਹ ਜਰਸੀ ਨਸਲ ਪੰਜਾਬ ਵਾਲੀ ਟੌਪ ਦੀ ਬਰੀਡ, ਦਸ ਪੰਦਰਾਂ ਦਿਨਾਂ ਦੀ ਕੱਚੀ ਆ। ਕੱਚੀ ਇਸ ਕਰਕੇ ਵੇਚਣ ਲੱਗੇ ਬਾਈ ਹੁਣੀਆਂ ਦੇ ਵੀ ਕਈ ਵਾਰੀ ਕਿਸੇ ਭਰਾ ਦੇ ਘਰੇ ਜਾ ਕੇ ਪਸ਼ੂ ਜੀ ਨਹੀਂ ਲਾਉਂਦਾ, ਬਾਅਦ 'ਚ ਦੁੱਧ ਨਹੀਂ ਦਿੰਦਾ, ਅਗਲੇ ਦਾ ਸੂਆ ਖਰਾਬ ਹੋ ਜਾਂਦਾ, ਤੇ ਇਸ ਕਰਕੇ ਆਪਾਂ ਇਹਨੂੰ ਕੱਚੀ ਵੇਚ ਦਿੰਦੇ ਆ ਤਾਂ ਕਿ ਅਗਲੇ ਦੇ ਘਰੇ ਜਾ ਕੇ ਜੀ ਲਾ ਲੂਗੀ ਤੇ ਵਧੀਆ ਸੇਵਾ ਕਰ ਲੂਗਾ, ਸੰਭਾਲ ਕਰ ਲੂਗਾ ਅਗਲਾ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ, ਕੀ ਰੇਟ ਆ, ਕੀ ਵੇਟ ਆ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਲਖਵੀਰ ਬਾਈ ਠੀਕ ਠਾਕ ਹੈ ਜੀ?
ਬਹੁਤ ਵਧੀਆ ਬਾਈ, ਠੀਕ ਠਾਕ ਤੁਸੀਂ?
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਵਧੀਆ।
ਠੀਕ ਆ, ਤੁਹਾਡਾ ਹੀ ਬਾਲਾ ਬਾਲਾ ਜੀ ਸੱਦਣ ਤੇ।
ਪਹਿਲਾਂ ਧੰਨਵਾਦ ਤੁਹਾਡਾ ਆਉਣ ਤੇ ਬਾਈ ਜੀ। ਹਾਂਜੀ
ਅੱਛਾ ਲਖਵੀਰ ਬਾਈ, ਅੱਜ ਜਿਹੜੀ ਇੱਕ ਵਹਿੜ ਵੇਚਣੀ ਆ ਹਨਾ, ਤੇ ਇਹ ਕਿੰਨਵਾਂ ਸੂਆ ਸੂਣਾ ਬਾਈ?
ਹਾਂਜੀ ਬਾਈ। ਇਹ ਦੂਜਾ ਸੂਆ ਬਾਈ।
ਦੂਜਾ ਸੂਆ ਇਹਨੇ ਸੂਣਾ ਵਾ ਬਾਈ।
ਹਾਂਜੀ ਹਾਂਜੀ, ਦੂਜਾ।
ਠੀਕ ਆ। ਅੱਛਾ, ਕਿੰਨਾ ਦੁੱਧ ਦੇਗੀ ਬਾਈ ਪਹਿਲੇ ਸੂਏ?
ਪਹਿਲੇ ਸੂਏ ਨੇ ਦਿੱਤਾ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ।
ਇਹ ਦਿਨ ਕਿੰਨੇ ਪਏ ਆ ਬਾਈ ਇਹਦੇ ਸੂਣ ਦੇ ਵਿੱਚ? ਅੱਜ ਪੰਦਰਾਂ ਦਿਨ ਪਏ ਆ।
ਇਹਦੇ ਪੰਦਰਾਂ ਹੀ ਪਏ ਆ। ਹਾਂਜੀ।
ਫਿਰ ਤਾਂ ਬਹੁਤ ਬਣਦੀ ਹੋਊਗੀ ਤੁਹਾਨੂੰ ਬਾਈ।
ਹਾਂ, ਬਹੁਤ ਸੋਹਣਾ ਲੇਵਾ ਬਣਾਉਂਦੀ ਹੈ।
ਠੀਕ ਆ ਬਾਈ, ਠੀਕ। ਕੱਚੀ ਫਿਰ ਕਾਹਤੋਂ ਵੇਚਦੇ ਲੱਗੇ ਬਾਈ?
ਅਸੀਂ ਆਖਿਆ ਵੀ ਪਸ਼ੂ ਇੱਕ ਤਾਂ ਜੀ ਲਾ ਲੈਂਦਾ, ਇੱਕ ਐ ਤਾਰਨਾ ਚੜਾਉਣਾ ਵੀ ਸੌਖਾ ਰਹਿੰਦਾ ਪਸ਼ੂ, ਸੌਖਾ ਰਹਿੰਦਾ।
ਹੂੰ, ਇਹ ਵੀ ਗੱਲ ਆ, ਉਹ ਟੈਪ ਟਾਈਮ ਤੋਂ ਪਹਿਲਾਂ ਸੂੰਦਾ ਸੰਦਾ ਨਹੀਂ ਹਨਾ।
ਹਾਂ, ਸੁਣਦਾ ਨਹੀਂ। ਹਾਂ,
ਹੂੰ, ਇਹ ਗੱਲ ਤੁਹਾਡੀ ਸਹੀ ਆ ਬਾਈ। ਖੋਲੀ ਵੀਰੇ ਤੋਰੀ ਮਾੜਾ ਜਿਹਾ। ਅੱਛਾ, ਪਹਿਲੇ ਸੂਏ ਇੱਕ ਦੰਦੋਂ ਕਿਵੇਂ ਸੀ ਜਦੋਂ ਸੂਈ ਸੀਗੀ?
ਉਹ ਖੀਰੀ ਸੀ, ਹੁਣ ਦੋਂਦੀ ਹੋਈ ਹੈ।
ਖੀਰੀ ਸੀ। ਅੱਛਾ, ਹੁਣ ਦੋਂਦੀ ਹੋਈ ਆ ਹੈਂ।
ਹਾਂ, ਹੁਣ ਦੋਂਦੀ ਹੋਈ ਹੈ।
ਠੀਕ ਆ ਬਾਈ, ਫਿਰ ਤਾਂ ਯਾਰ ਲੈ ਮਿੱਤਰੋ ਦੰਦ ਤੁਸੀਂ ਆਪ ਕੇ ਵੇਖ ਵੀ ਲਿਆ ਜੇ ਪੱਟ ਕੇ ਆ ਕੇ, ਕਿਉਂ ਬਾਈ?
ਹੂੰ ਹਾਂ
ਹਾਂ, ਥੱਲੋਂ ਬਹੁਤ ਚੰਗੀ ਬਣੂਗੀ ਵਾਕਈ ਹਨਾ, ਬਣ ਜੂ ਪਹਿਲਵਾਨ ਬਾਈ ਪੂਰੀ।
ਹੂੰ ਹਾਂ, ਬਹੁਤ ਸੋਹਣੀ ਬਣਦੀ ਬਾਈ।
ਹੂੰ, ਨਹੀਂ ਠੀਕ ਆ ਬਾਈ, ਹੈ ਹੀ ਗੋਲ ਮੋਲ ਜੀ, ਸੋਹਣੀ ਸੁਨੱਖੀ ਆ ਹਨਾ।
ਹਾਂ, ਵੈੜ ਵਧੀਆ।
ਹੂੰ, ਨਹੀਂ ਠੀਕ ਆ ਯਾਰ ਵੀਰੇ, ਦੋਂਦੀ ਆ ਮਿੱਤਰੋ ਹੁਣ ਅਜੇ ਕਰਮਾਂ ਵਾਲੀ ਨੇ, ਪੰਜਾਬ ਵਾਲੀ ਜਰਸੀ ਆ, ਮਤਲਬ ਟੌਪ ਬਰੀਡ।
ਹਾਂਜੀ,
ਅੱਛਾ, ਟੀਕਾ ਸੀਮਨ ਕਿਹੜਾ ਭਰਾਇਆ ਬਈ ਐਤਕੀ?
ਇਹ ਡੈਨਮਾਰਕ ਦਾ ਹੀ ਉਹ ਹੈਗਾ ਆਪਣੇ ਕੋਲੇ। ਠੀਕ।
ਸੀਮਨ ਸਟਰਾ ਹੈਗਾ?
ਹਾਂ ਹਾਂ ਹੈਗਾ।
ਠੀਕ ਆ ਬਈ, ਜਿਹੜਾ ਸੀਮਨ ਭਰਾਇਆ ਉਹ ਹੈਗਾ ਬਾਈ ਹੁਣਾਂ ਕੋਲੋਂ ਮਿਲ ਜੂਗਾ ਤੁਹਾਨੂੰ। ਪੰਦਰਾਂ ਦਿਨਾਂ ਦੀ ਹਜੇ ਵੱਛੀ ਕੱਚੀ ਆ। ਰੇਟ ਬਾਈ ਕੀ ਕਰਦੀ ਆ ਬਾਈ?
ਇਹਦਾ ਪਚਵੰਜਾ ਹਜ਼ਾਰ ਆ ਬਾਈ।
ਮਾਨਤਾਨ ਵਿੱਚੋਂ ਹੋ ਜੂ ਬਾਈ?
ਹਾਂਜੀ, ਹੋ ਜਾਊਗਾ।
ਠੀਕ ਹੈ। ਲੈ ਮਿੱਤਰੋ, ਪਚਵੰਜਾ ਹਜ਼ਾਰ ਰੁਪਈਆ ਦੀ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂਗਾ। ਤੇ ਤੁਹਾਨੂੰ ਵੀ ਪਤਾ ਮਿੱਤਰੋ ਜਰਸੀ ਪੰਜਾਬ ਵਾਲੀ ਟੌਪ ਬਰੀਡ ਕਿੱਥੇ ਮਿਲਦੀ ਆ। ਬਾਰਾਂ ਨਹੀਂ ਤਾਂ ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਪਾ ਜੂਗੀ। ਰੰਗ, ਜਾਤ, ਨਸਲ, ਕੁਆਲਿਟੀ ਸਾਰਾ ਕੁਝ ਹੀ ਓਕੇ ਦੀ ਰਿਪੋਰਟ ਆ। ਥਣ ਦਾ ਸਾਈਜ਼ ਚੰਗਾ ਵਾ, ਬਸ ਥੋੜਾ ਜਿਹਾ ਕੱਚੇ ਦਿਨਾਂ ਦਾ ਪੰਗਾ ਵਾ। ਬਾਕੀ ਗੱਲਬਾਤ ਲਈ ਆਪਾਂ ਨੰਬਰ ਲੈ ਲੈਂਦੇ ਬਾਈ।
ਸੀਲ ਸੂਲ ਬਹੁਤ।
ਨੰਬਰ ਦੱਸੀ ਲਖਵੀਰ ਬਾਈ।
ਚੁਰਾਨਵੇਂ ਛੇ ਸੌ ਛੱਤੀ ਵੀਹ ਚਾਰ ਸੌ ਤੇਈ
ਜੀ। ਚੁਰਾਨਵੇਂ ਛੇ ਸੌ ਛੱਤੀ ਵੀਹ ਚਾਰ ਸੌ ਚੁਰਾਨਵੇਂ ਛੇ ਸੌ ਛੱਤੀ ਵੀਹ ਚਾਰ ਸੌ ਤੇਈ ਬਾਈ ਦਾ ਨੰਬਰ ਆ।
ਤੇਈ।
ਕਰੋ ਇਸ ਨੰਬਰ ਤੇ ਗੱਲ ਤੇ ਬਾਅਦ। ਪਿੰਡ ਢਿੱਲਵਾਂ ਕਲਾਂ, ਜ਼ਿਲ੍ਹਾ ਫਰੀਦਕੋਟ, ਸ਼ਹਿਰ ਕੋਟਕਪੂਰਾ ਨੇੜੇ।